ਜੇ Sarpanch ਦਲਗਿਰੀ ਨਾ ਕਰੇ ਤਾਂ Sarpanch ਦੀ ਜੁੱਤੀ ਕਾਇਮ ਹੋਵੇ, ਪਿੰਡ 'ਚ ਲੰਡੂ ਖੰਡੂ ਬੰਦਾ ਆ ਕੇ ਖੰਘ ਨਾ ਸਕੇ।
ਥੋੜੀ ਜਿਹੀ ਆਪਣੀ ਚਾਪਲੂਸੀ ਲਈ, ਥੋੜੇ ਜਿਹੇ ਅਸੀਂ ਆਪਣੇ ਕੰਮ ਕਢਵਾਉਣ ਲਈ ਅਸੀਂ ਆਪਣੇ ਜਿਹੜਾ ਮਤਲਬ ਸਾਡੀ ਆਤਮਾ ਉਹ ਅਸੀਂ ਗੇਰ ਲਈ।
ਕਿਸੇ ਦੀ ਧੀ ਭੈਣ ਦੇ ਨਾਲ ਕੋਈ ਇੱਕੀ ਦੁੱਕੀ ਕਰਦਾ, ਉਹਦੇ ਪਿੰਡ 'ਚ ਹੀ ਜੁੱਤੀ ਫੇਰਨ ਦੀ ਜੁਰਤ ਰੱਖਣ ਵਾਲਾ Sarpanch ਹੋਵੇ।
ਤੇ ਹੁਣੇ ਬੇਨਤੀ ਕਰਾਂਗੇ, Sarpanchi ਦੀ ਅੱਜ ਵਿਸ਼ਾ ਚੱਲਿਆ ਸੀ ਵੀ ਜਿਹੜੀ Sarpanchi ਹੈ ਇਹਨੂੰ ਮਤਲਬ ਤੁਸੀਂ ਆਪਦਾ ਜ਼ਮੀਰ ਨਾ ਗੇਰਿਓ,
ਤਾਂ ਉਸ ਪਿੰਡ ਦਾ ਨਾਂ ਆਪਣੇ ਆਪ ਹੀ ਚਮਕੂਗਾ ਔਰ ਉਸ ਪਿੰਡ ਨੂੰ ਗ੍ਰਾਂਟ ਵੀ ਆਪਣੇ ਆਪ ਮਿਲੂਗੀ।
ਸਰਬਸੰਮਤੀਆਂ ਹੁਣ ਵੱਡਾ ਕਾਰਨ ਹੈ ਵੀ ਸਰਬਸੰਮਤੀਆਂ ਹੋਣ, ਪਿੰਡ ਦਾ ਭਾਈਚਾਰਾ ਏਕਾ ਬਚਿਆ ਰਹੇ।
ਐਮਐਲਏ ਮੰਤਰੀਆਂ ਨੂੰ ਵੀ ਕਿ ਇਸ ਪਿੰਡ ਦਾ Sarpanch ਭਾਈ ਉਦੋਂ ਹੀ ਜੀ ਆਇਆਂ ਨੂੰ ਆਖੂਗਾ ਜਦੋਂ ਅਸੀਂ ਉਸ ਪਿੰਡ ਨੂੰ 4 ਪੈਸੇ ਦੀ ਗ੍ਰਾਂਟ ਦੇਵਾਂਗੇ। ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਅੱਜ ਮੇਰੇ ਨਾਲ ਨੇ ਸੁਖਦੀਪ ਸਿੰਘ ਗਿੱਲ, ਜਿਨ੍ਹਾਂ ਨਾਲ ਅਸੀਂ ਜਾਣਾਂਗੇ ਇੱਕ ਤਾਂ Sarpanchi ਵੋਟਾਂ ਜੋ ਪਿੰਡਾਂ ਦੇ ਵਿੱਚ ਹੁਣ ਮਾਹੌਲ ਬਣ ਚੁੱਕਿਆ ਹੈ। ਸਰਕਾਰ ਨੇ ਵੀ ਐਲਾਨ ਕਰ ਦਿੱਤਾ ਕਿ 20 ਅਕਤੂਬਰ ਦੇ ਨੇੜੇ ਤੇੜੇ ਜਿਹੜੀਆਂ ਪਿੰਡਾਂ ਦੇ ਵਿੱਚ Sarpanchi ਇਲੈਕਸ਼ਨ ਹੈ ਉਹ ਹੋਣ ਜਾ ਰਹੇ ਹੈ। ਔਰ ਉਸ ਤੋਂ ਇਲਾਵਾ ਅੱਜ ਦੇ ਸਮੇਂ ਲੋਕ ਕਿਵੇਂ ਆਪਣਾ ਜੀਵਨ ਨਿਰਵਾਹ ਕਰਦੇ ਹੈ, ਕਿੱਦਾਂ ਲੋਕ ਆਪਣੀ ਜ਼ਿੰਦਗੀ ਦੇ ਦਿਨ ਕੱਟੀ ਕਰ ਰਹੇ ਹੈ, ਇਹ ਸਾਰੇ ਮੁੱਦਿਆਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੁਖਦੀਪ ਸਿੰਘ ਗਿੱਲ। ਗਿੱਲ ਸਾਹਿਬ, ਸਵਾਗਤ ਹੈ ਤੁਹਾਡਾ Nirpakh Post ਚੈਨਲ।
ਧੰਨਵਾਦ ਜੀ, ਧੰਨਵਾਦ ਜਗਤਾਰ ਸਿੰਘ ਜੀ, ਧੰਨਵਾਦ ਜੀ ਬਾਈ।
ਗਿੱਲ ਸਾਹਿਬ, ਸਭ ਤੋਂ ਪਹਿਲੀ ਗੱਲ ਦੇਖੋ, ਪਿੰਡਾਂ ਦੇ ਵਿੱਚ ਕਹਿੰਦੇ ਵਿਆਹ ਜਿੰਨਾ ਚਾਅ ਹੁੰਦਾ ਜਦੋਂ Sarpanchi ਚੋਣਾਂ ਦਾ ਐਲਾਨ ਹੋ ਜਾਂਦਾ ਹੈ, ਹਨਾ? ਹਰ ਇੱਕ ਘਰ ਨੂੰ ਇੱਕ ਉਮੀਦ ਹੁੰਦੀ ਹੈ ਵੀ ਜਿੰਨੇ ਕੈਂਡੀਡੇਟ ਖੜਨਗੇ ਓਨੀਆਂ ਤਾਂ ਬੋਤਲਾਂ ਘਰੇ ਆਉਣਗੀਆਂ, ਭਾਵੇਂ ਕੋਲਡ ਡਰਿੰਕ ਦੀਆਂ ਆਉਣ ਭਾਵੇਂ ਦਾਰੂ ਦੀਆਂ ਆਉਣ। ਆਮ ਪਿੰਡਾਂ ਦੇ ਵਿੱਚ ਰਿਵਾਜ ਹੈ, ਪਰ ਇਸ ਵਾਰ ਕਹਿੰਦੇ ਬਦਲਾਅ ਦੀ ਸਰਕਾਰ ਹੈ, ਕੁਝ ਨਾ ਕੁਝ ਬਦਲਾਅ ਤਾਂ ਆਏਗਾ ਹੀ।
ਜੀ ਜੀ।
ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੂੰ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਤੇ ਹੁਕਮ ਕਰਨੇ ਚਾਹੀਦੇ ਹੈ ਕਿ ਭਾਈ ਇਸ ਵਾਰ ਦੀਆਂ Sarpanchi ਵੋਟਾਂ 'ਚ ਆਹ ਆਹ ਕੰਮ ਨਹੀਂ ਕਰਨੇ?
ਬਾਈ ਜੀ, ਪਹਿਲਾਂ ਤਾਂ ਇਹ ਹੈ ਵੀ ਜਿਹੜੀ Sarpanchi ਦਾ ਇੱਕ ਤਾਂ ਪਤਾ ਨਹੀਂ ਪਿਛਲੇ ਵੀ ਅੱਗੇ ਵੀ ਇਲੈਕਸ਼ਨਾਂ ਹੋਈਆਂ ਨੇ Sarpanchi ਦੀ ਤੇ ਇਸ ਵਾਰ ਵੀ ਹੋਈ, ਪਰ ਇਸ ਵਾਰ ਜਿਹੜਾ Sarpanchi ਦਾ ਲੋਕਾਂ ਦੇ ਵਿੱਚ ਰੁਝਾਨ ਹੈ ਜਾਂ ਪਤਾ ਆਪਾਂ ਕਹਿ ਦਿੰਦੇ ਹਾਂ ਵੀ ਉਤਸੁਕਤਾ, ਮਤਲਬ ਲੋਕਾਂ ਨੂੰ ਇੰਨੇ ਚਾਅ ਨਾਲ Sarpanchi ਦੀ ਉਡੀਕ ਹੈ ਤੇ ਇਹਨੂੰ ਮਿੰਨੀ ਪਾਰਲੀਮੈਂਟ ਕਹਿ ਦਿੰਦੇ ਆ। ਸਾਡੀਆਂ ਸੱਥਾਂ ਹੋ ਗਈਆਂ ਤੇ Sarpanchi ਹੋ ਗਈ, ਕਿਉਂਕਿ ਇੱਥੇ ਜਿਹੜਾ ਵੀ ਸਾਡੀਆਂ ਸੱਥਾਂ ਦੇ ਵਿੱਚ ਕੋਈ ਵਿਸ਼ਾ ਹੁੰਦਾ, ਕੋਈ ਪੰਜਾਬ ਪੱਧਰ ਦਾ ਕੋਈ ਮਤਲਬ ਵਿਸ਼ਾ, ਉਹ ਤੇ ਚਰਚਾ ਹੁੰਦੀ ਹੈ, ਸਾਡੀਆਂ ਸੱਥਾਂ 'ਚ ਹੁੰਦੀ ਆ। ਸੱਥਾਂ ਤੋਂ ਵਿੱਚੋਂ ਹੀ ਜਿਹੜੀ Sarpanchi ਆ ਜਾਂ Sarpanch ਆ ਉਹ ਨਿਕਲਦੇ ਨੇ।
ਬਿਲਕੁਲ।
ਇਸ ਵਾਰ ਜਿਹੜੀ Sarpanchi ਹੈ ਮਤਲਬ ਉਹ ਪਹਿਲਾਂ ਵੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਵੈਸੇ ਵੀ ਅੱਗੇ ਹੁੰਦਾ ਵੀ ਜਿਹੜੀ ਚੋਣ ਨਿਸ਼ਾਨ ਤੇ ਹੈ ਵੀ ਕਿਸੇ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਹੈ ਉਹਦੇ ਤੇ ਨਹੀਂ, ਉਹ ਹਟ ਕੇ ਜਿਹੜਾ ਹੈ ਕਿਸੇ ਵੀ ਧਿਰ ਦਾ ਨਾ ਹੋਵੇ, ਸਿਰਫ ਆਪਦੇ ਪਿੰਡ ਬਾਰੇ ਸੋਚਣ ਵਾਲਾ ਹੋਵੇ ਤੇ ਪਿੰਡ ਦੀ ਤਰੱਕੀ ਵਾਲਾ ਹੋਵੇ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਕਰਨ ਵਾਲਾ ਹੋਵੇ। ਉਹ
ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਵੀ Sarpanch ਹੈ ਜਿਹੜਾ ਉਹ ਕਿਸੇ ਪਾਰਟੀ ਦਾ ਨਹੀਂ, ਪਿੰਡ ਦਾ ਹੋਊਗਾ।
ਜੀ, ਪਿੰਡ ਦਾ ਹੋਊਗਾ।
ਪਿੰਡ ਦਾ Sarpanch ਬਣਾਉਣ ਵਾਸਤੇ ਸਰਕਾਰ ਕੀ ਕਰੇ?
ਪਿੰਡ ਦਾ Sarpanch ਬਣਾਉਣ ਵਾਸਤੇ ਬਾਈ ਜੀ ਮਸਲਾ ਤਾਂ ਇਹ ਹੈ ਵੀ ਇੱਕ ਤਾਂ ਜਿਹੜੀਆਂ ਰਾਜਸੀ ਸਾਡੀਆਂ ਆਪਾਂ ਕਹਿ ਦਿੰਦੇ ਆ ਵੀ ਰਾਜਸੀ ਤਾਕਤਾਂ ਨੇ, ਉਹ ਜਦੋਂ ਪਿੰਡਾਂ ਦੇ ਵਿੱਚ ਇਨਵੋਲਵ ਹੋ ਜਾਂਦੀਆਂ ਨੇ, ਫਿਰ ਉਹ ਇੱਕ ਧੜੇ ਦਾ ਬਣ ਜਾਂਦਾ। ਜਦੋਂ ਕੋਈ MLA, MP ਜਾਂ ਹੋਰ ਹੈ, ਉਹ ਪਿੰਡ ਦੇ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਉਹਦੀ ਸਪੋਰਟ ਕਰੂਗਾ ਜਾਂ ਕੁਝ ਕਰੂਗਾ, ਫਿਰ ਉਹ ਧੜੇ ਦਾ ਬਣ ਜਾਂਦਾ। ਪਿੰਡ ਦੇ ਵਿੱਚ ਇਹ ਤਾਂ ਹੈ ਨਹੀਂਗਾ ਵੀ ਕੋਈ ਕਿਤੇ ਗੱਲ ਕਿਸੇ ਤੋਂ ਲੁਕੀ ਛਿਪੀ ਰਹਿੰਦੀ ਆ, ਉਹ ਤਾਂ ਜਦੋਂ ਆਹ ਸਰਗਰਮੀ ਹੁਣ ਤੁਸੀਂ ਦੇਖਣਾ, ਹੁਣ ਤਾਂ ਜੀ ਜਿਹੜੇ ਮਤਲਬ ਉਮੀਦਵਾਰ ਨੇ, ਜੇ ਉਹ ਛਿੱਕ ਵੀ ਮਾਰਦੇ ਨੇ ਤਾਂ ਦੂਜੇ ਨੂੰ ਪਤਾ ਲੱਗਦਾ ਵੀ ਉਹ ਜਿਹੜੇ ਕਿੰਨੀਆਂ ਛਿੱਕਾਂ ਮਾਰੀਆਂ ਨੇ।
ਪਤਾ ਲੱਗ ਜਾਂਦਾ। ਬਿਲਕੁਲ ਬਿਲਕੁਲ। ਤੁਹਾਡੀ ਗੱਲ ਮੈਂ ਵਿੱਚ ਰੋਕ ਰਿਹਾ। ਦੇਖੋ, ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿ ਰਹੇ ਹੈ ਕਿ ਇਸ ਵਾਰ ਜਿਹੜਾ Sarpanch ਹੋਊਗਾ ਉਹ ਪਿੰਡ ਦਾ ਹੋਊਗਾ, ਪਾਰਟੀ ਦਾ ਨਹੀਂ ਪਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਸਾਡੇ ਕਈ MLA ਸਾਹਿਬਾਨ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਉਹ ਪਿੰਡਾਂ 'ਚ ਜਾ ਕੇ ਥਾਪੜੇ ਦੇਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਹੈ ਕਿ ਲੈ ਸ਼ੇਰਾ, ਸਿੰਗਾਂ ਨੂੰ ਤੇਲ ਲਾ ਲੈ, ਵੋਟਾਂ ਆ ਗਈਆਂ ਨੇ, ਪੂਰੀ ਸਪੋਰਟ ਹੈ ਤੈਨੂੰ।
ਜੀ।
ਇੱਥੋਂ ਤੱਕ ਕਈ ਪਿੰਡਾਂ 'ਚੋਂ ਤਾਂ ਸਾਡੇ ਕੋਲ ਖਬਰਾਂ ਆਈਆਂ ਨੇ, ਕਹਿੰਦੇ ਵੀ ਸਾਡੇ MLA ਸਾਹਿਬਾਨਾਂ ਨੇ ਇਹ ਵੀ ਕਹਿਤਾ, ਉਹ ਕਹਿੰਦਾ ਇੱਕ ਵਾਰੀ ਤੂੰ ਖੜਾ ਹੋ ਜਾ ਯਾਰ, ਤੈਨੂੰ ਜਿਤਾਣਾ ਸਾਡੀ ਜ਼ਿੰਮੇਵਾਰੀ ਹੈ, ਧੱਕੇ ਨਾਲ ਹੀ ਜਿਤਾ ਦਾਂਗੇ। ਤੈਨੂੰ ਲੱਗਦਾ ਇਦਾਂ ਦਾ ਕੁਝ ਹੋਊ ਬੂਟਾ ਸਿੰਘ?
ਬਾਈ ਜੀ, ਮੈਂ ਤੁਹਾਨੂੰ ਸੀਨੀਅਰ ਹੋ ਤੁਸੀਂ, ਮੈਂ ਇੱਕ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਨਾ ਇੱਕ ਜਿਹੜੇ MLA ਨੇ, MP ਨੇ, ਇਹਨੂੰ ਹਦਾਇਤਾਂ ਦੇ ਦਿਓ ਸਖਤ ਵੀ ਜਦੋਂ ਅਨਾਉਂਸਮੈਂਟ ਆ ਗਈ, ਜਦੋਂ ਨੋਟੀਫਿਕੇਸ਼ਨ ਆ ਗਈ, ਠੀਕ ਹੈ, ਮਤਲਬ ਸਰਕਾਰਾਂ ਦੇ ਹੀ ਬੰਦੇ ਨੇ, ਸਰਕਾਰਾਂ ਹੀ ਬੰਦਿਆਂ ਨਾਲ ਚੱਲਦੀਆਂ ਨੇ, ਪੰਚਾਂ ਸਰਪੰਚਾਂ ਨਾਲ ਹੀ ਸਰਕਾਰਾਂ ਚੱਲਦੀਆਂ ਨੇ, ਪਰ ਜਦੋਂ ਨੋਟੀਫਿਕੇਸ਼ਨ ਆ ਗਈ ਤੁਹਾਡੀ, ਉਦੋਂ ਇਹ ਕਿਸੇ ਇੰਡੀਵਿਜੂਅਲ ਬੰਦੇ ਦੀ ਸਪੋਰਟ MLA ਨੂੰ ਕਹਿ ਦਿਓ ਵੀ ਤੁਸੀਂ ਕਿਸੇ ਦੇ ਘਰੇ ਜਾਣਾ ਨਹੀਂ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ।
ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਿਸ ਦਿਨ ਨੋਟੀਫਿਕੇਸ਼ਨ ਜਾਰੀ ਹੋ ਗਿਆ ਕਿ ਭਾਈ ਆਹ ਤਰੀਕ ਨੂੰ ਵੋਟਾਂ ਨੇ, ਚੋਣ ਜਾਬਤਾ ਲੱਗ ਗਿਆ, ਉਸ ਦਿਨ ਜਿੰਨੇ MLA ਨੇ, ਭਾਵੇਂ ਉਹ ਅਕਾਲੀ ਦਲ ਦੇ ਨੇ, ਕਾਂਗਰਸ ਦੇ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਦੇ ਨੇ, ਪਿੰਡਾਂ 'ਚ ਜਾ ਕੇ ਉਸ ਬੰਦੇ ਦੇ ਘਰੇ ਨਹੀਂ ਜਾਣਾ ਜਿਹੜਾ Sarpanchi ਦੀ ਚੋਣ ਲੜ ਰਿਹਾ, ਪ੍ਰਚਾਰ ਨਹੀਂ ਕਰਨਾ ਉੱਥੇ, ਤਾਂ ਕਿ ਜਿਹੜੀ ਪਿੰਡਾਂ ਦਾ ਭਾਈਚਾਰ ਸਾਂਝ ਹੈ, ਭਾਈਚਾਰਕ ਸਾਂਝੀਵਾਲਤਾ, ਉਹ ਖਰਾਬ ਨਾ ਹੋਵੇ।
ਜੀ ਜੀ ਉਹਦਾ ਪ੍ਰਚਾਰ ਨਹੀਂ ਕਰਨਾ,
ਪਰ ਬੂਟੇ, ਕਈ ਗੱਲਾਂ ਇਦਾਂ ਦੀਆਂ ਨੇ ਬਾਈ, ਮੈਂ ਇੱਕ ਦੋ MLA ਦੇ PA ਨੇ ਜਿਹੜੇ, ਉਹਨਾਂ ਦੀਆਂ ਵੀ ਗੱਲਾਂ ਸੁਣੀਆਂ ਨੇ।
ਜੀ।
ਇੱਕ MLA ਦਾ PA ਕਹਿੰਦਾ ਵੀ 2 ਲੱਖ ਰੁਪਇਆ ਮੈਨੂੰ ਦਿਓ ਮੈਂ ਤੁਹਾਨੂੰ ਪਾਰਟੀ ਵੱਲੋਂ ਹੀ ਕਹਿੰਦਾ ਮੈਂ ਥਾਪੜਾ ਦਵਾ ਦੂੰ ਵੀ ਜਿੰਨੀਆਂ ਗ੍ਰਾਂਟਾਂ ਆਇਆ ਕਰਨਗੀਆਂ।
ਜੀ,
ਹਾਲੇ ਜਿੱਤਿਆ ਨਹੀਂ ਬੰਦਾ, ਅਜੇ ਖੜਾ ਵੀ ਨਹੀਂ ਹੋਇਆ। ਇਸ ਵਾਰ ਬਹੁਤ ਆਤ ਪਿੰਡਾਂ ਦੇ ਵਿੱਚ ਰੋਡੂ ਭੋਡੂ ਜਨਸੰਖਿਆ ਉਹ ਹੈ Sarpanchi ਦੀਆਂ ਚੋਣਾਂ ਲੜਨ ਵਾਲੀ, ਜਿਹੜੇ ਮੇਰੇ ਵੀਰ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਭਮੱਕੜ ਕਹਿੰਦੇ ਹੁੰਦੇ ਸੀ।
ਭਮੱਕੜ ਕਹਿੰਦੇ ਹੁੰਦੇ ਸੀ।
ਪਹਿਲਾਂ ਕੀ ਹੁੰਦਾ ਸੀ, ਪਿੰਡਾਂ ਦੀਆਂ ਪੰਚਾਇਤਾਂ ਹੁੰਦੀਆਂ ਸੀ, ਉੱਚੇ ਲੰਮੇ ਬਜ਼ੁਰਗ, ਚਿੱਟੇ ਚਿੱਟੇ ਦਾੜੇ, ਲੰਮੇ ਲੰਮੇ ਚਾਦਰੇ ਪਾਏ ਹੁੰਦੇ ਸੀਗੇ। ਪਰ ਹੁਣ ਪਿੰਡਾਂ ਦੇ ਵਿੱਚ ਜਾ ਕੇ ਦੇਖੀ ਤਾਂ ਜਿਨ੍ਹਾਂ ਨੇ Sarpanchi ਦੀਆਂ ਤਿਆਰੀਆਂ ਖਿੱਚੀਆਂ ਹੋਈਆਂ ਨੇ ਨਾ, ਮਹਿਜ਼ ਉਹਨਾਂ ਦੀ ਉਮਰ 22, 23, 24 ਸਾਲ ਹੈ ਤੇ ਬਾਈ ਜਦੋਂ 24 ਸਾਲ ਦਾ Sarpanch ਬਣੂਗਾ, ਕਿਸੇ ਦੀ ਧੀ ਭੈਣ ਦਾ ਰੌਲਾ ਹੋਊਗਾ, ਤੇ ਫਿਰ 24 ਸਾਲ ਵਾਲਾ ਰੌਲਾ ਨਿਬੇੜੂਗਾ ਜਾਂ ਰੌਲੇ ਦਾ ਸਵਾਦ ਲਊਗਾ?
ਜੀ। ਮੈਂ ਉਹੀ ਤਾਂ ਤੁਹਾਨੂੰ ਕਹਿਣਾ, ਮੰਨ ਲਓ ਹੁਣ ਤੁਸੀਂ ਕਹਿੰਦੇ ਆਹ ਗੱਲ ਛੇੜੀ ਵੀ 24 ਸਾਲ ਦਾ, 24 ਸਾਲ ਦਾ ਤਾਂ ਮੇਰੇ ਵਰਗੇ ਦਾ ਉਹਦਾ ਆਪਦਾ ਹਲੇ ਵਿਆਹ ਨਹੀਂ ਹੋਇਆ ਹੁੰਦਾ, ਕਿਸੇ ਦਾ ਰੌਲਾ ਪੈ ਜਾਵੇ ਉਹ ਕਿਵੇਂ ਤਜਰਬੇ ਤੋਂ ਬਿਨਾਂ ਕਹੂ ਵੀ ਇਹਨੂੰ ਬਸਾਵਾਂ ਕਿ ਛਡਾਵਾਂ? ਮੈਨੂੰ ਤਾਂ ਲੱਗਦਾ ਫਿਰ ਉਹ ਘਰ ਨੂੰ ਹੀ ਤੋਰੂਗਾ ਵੀ ਇਹ ਤਾਂ ਕਹਿੰਦੇ ਨੇ ਵੀ ਬਸ ਜਾਵੇ ਜਾਂ ਹੋਰ ਆ ਗੱਲ, ਉਹ ਤਾਂ ਮੈਨੂੰ ਲੱਗਦਾ ਵੀ ਘਰ ਨੂੰ ਹੀ ਤੋਰੂਗਾ ਜੇ ਉਹਦੇ ਕੋਲ ਤਜਰਬਾ ਨਹੀਂ ਹੋਊਗਾ। ਆਪਾਂ ਨਹੀਂ ਕਹਿੰਦੇ, ਠੀਕ ਹੈ, ਨੌਜਵਾਨ ਜਿਹੜੇ ਮੁੰਡੇ ਨੇ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਬਹੁਤ ਚੀਜ਼ਾਂ ਨੇ ਬੂਟੇ, ਬਹੁਤ ਚੀਜ਼ਾਂ ਨੇ ਅੱਗੇ ਆਉਣ ਵਾਸਤੇ। ਤੁਸੀਂ ਦੇਖੋ, ਜਿਹੜੀ ਹੈਗੀ Sarpanchi, ਉਹ ਕੱਲੀ ਵਿਕਾਸ ਨਾਲ ਸੰਬੰਧਿਤ ਨਹੀਂ।
ਹਾਂ ਜੀ।
Sarpanchi ਦੋ ਚੀਜ਼ਾਂ ਨਾਲ ਸੰਬੰਧਿਤ ਹੈ, ਇੱਕ ਤਾਂ ਵਿਕਾਸ ਨਾਲ, ਇੱਕ ਭਾਈਚਾਰਕ ਸਾਂਝ ਬਣਾਏ ਰੱਖਣ ਨਾਲ।
ਬਣਾਏ ਰੱਖਣ ਨਾਲ ਜੀ।
ਜੇ ਤਾਂ ਕੱਲਾ ਵਿਕਾਸ ਦਾ ਕੰਮ ਹੋਵੇ ਤਾਂ ਨੌਜਵਾਨ ਵਾਧੂ ਬਲਾਕ ਸੰਮਤੀ 'ਚ ਖੜੇ ਹੋ ਜਾਓ, ਜ਼ਿਲ੍ਹਾ ਪ੍ਰੀਸ਼ਦ 'ਚ ਖੜੇ ਹੋ ਜਾਓ, MLA ਖੜੇ ਹੋ ਜਾਓ, MP ਖੜੇ ਹੋ ਜਾਓ, ਜਿੰਨਾ ਮਰਜ਼ੀ ਵਿਕਾਸ ਕਰਾ ਲਓ।
ਜੀ ਹਾਂ, ਐਮਪੀ ਵਿਕਾਸ ਕਰਾ ਲਓ,
ਪਰ ਜਿਹੜੀ ਪੰਚਾਇਤ ਹੈ ਪਿੰਡ ਦੀ, ਉਹ ਪਿੰਡ ਦੀ ਇੱਜ਼ਤ ਹੁੰਦੀ ਹੈ।
ਇੱਜ਼ਤ ਹੈ, ਇੱਜ਼ਤ ਜੀ
ਕਿਸੇ ਦੀ ਧੀ ਮੰਨ ਲਓ ਘਰ ਛੱਡ ਕੇ ਚਲੀ ਗਈ, ਜਿਹੜਾ ਸਮਝਦਾਰ Sarpanch ਹੋਊਗਾ ਉਹ ਗੱਲ ਨੂੰ ਲੁਕੋਊਗਾ, ਉਸ ਚੀਜ਼ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂਗਾ।
ਜੀ, ਜੀ ਦੱਬੂ ਲਕੂਗਾ ਕਰੂਗਾ
ਪਰ ਜਿਹੜਾ ਘੜੰਮ ਚੌਧਰੀ 24-25 ਸਾਲ ਵਾਲਾ ਐਦਾਂ ਦਾ ਅਣਜਾਣ ਮੁੰਡਾ Sarpanch ਬਣਾਤਾ, ਤੇ ਉਹ ਪਹਿਲਾਂ ਤਾਂ ਆਪ ਦੰਦ ਕੱਢੂ, ਨਾਲ ਚਾਰ ਆਪਦੇ ਵਰਗੇ ਹੋਰਾਂ ਨੂੰ ਦੱਸੂਗਾ ਵੀ ਫਲਾਣੇ ਦੀ ਯਾਰ ਕੁੜੀ ਭੱਜ ਗਈ, ਮਜ਼ਾਕ ਦੇ ਤੌਰ ਤੇ ਲੈ ਕੇ ਜਾਊਗਾ।
ਜੀ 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 ਜੀ। ਮੰਨ ਲਓ ਮਜ਼ਾਕ ਜੀ, ਮਜ਼ਾਕ ਦੇ ਪਾਤਰ ਬਣਾਂਗੇ। ਇਹੀ ਆ ਵੀ ਅੱਗੇ ਜਿਵੇਂ ਬਾਈ ਜੀ ਸੁਣਨ ਦੇ ਵਿੱਚ ਆਉਂਦਾ ਸੀ ਵੀ ਅੱਗੇ ਪੰਚ Sarpanch ਸਾਡੇ ਇੰਨੇ ਮਤਲਬ ਕਾਬਲ ਤੇ ਸੀਨੀਅਰ ਹੁੰਦੇ ਸੀ। ਮੰਨ ਲਓ ਕਿਸੇ ਵੀ ਕੋਈ ਰੌਲਾ ਪੈ ਜਾਂਦਾ, ਮੰਨ ਲਓ ਜਿਹੜੀ ਪੁਲਿਸ ਹੁੰਦੀ ਸੀ ਉਹ Sarpanch ਨੂੰ ਪੁੱਛਦੀ ਸੀ ਬਈ।
ਬਿਲਕੁਲ ਜੁੱਤੀ ਕਾਇਮ ਹੁੰਦੀ ਸੀ Sarpanch ਦੀ।
ਮੰਨ ਲਓ ਪਿੰਡ ਦੇ ਵਿੱਚ ਕੋਈ ਪੁਲਿਸ ਆ ਜਾਂ ਹੋਰ ਵੀ ਕਿਸੇ ਅਧਿਕਾਰੀ ਨੇ ਆਉਣਾ, ਉਹ Sarpanch ਨੂੰ ਪੁੱਛ ਕੇ ਆਉਂਦਾ ਸੀ। ਅੱਜ ਕੱਲ੍ਹ ਤਾਂ
ਹੁਣ ਤਾਂ Sarpanch ਹੁਣ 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 ਉਲਟ ਗੱਲ ਆ ਸੁਖਦੀਪ, ਹੁਣ Sarpanch ਫੋਨ ਕਰਕੇ ਪੁਲਿਸ ਬੁਲਾਉਂਦਾ, ਫਲਾਣੇ ਨੇ ਭੱਠੀ ਚਾੜੀ ਆ, ਛੇਤੀ ਛੇਤੀ ਆ ਜਾਓ।
ਹਾਂ ਹਾਂ ਆ ਜਾ, ਹਾਂ
ਉਹ ਨਹੀਂ ਗਾਣਾ ਆਇਆ ਸੀ ਰਾਜ ਬਰਾੜ ਦਾ, ਕਹਿੰਦੇ ਆਪ ਮਤਲਬ ਆਪ ਫਸਾ ਕੇ ਆਪ ਛਡਾਵਾਂਗੇ, ਲੈ ਲੈ ਵੀ Sarpanchi ਤੂੰ ਸਰਕਾਰੀ ਪੈਸਾ ਖਾਵਾਂਗੇ।
ਹਾਂ ਅੱਛਾ ਆਵਾਂਗੇ, ਹਾਂ ਪੈਸਾ ਕਮਾਵਾਂਗੇ, ਹਾਂ
ਹੁਣ ਸਰਪੰਚਾਂ ਦੀ ਜਿਹੜੀ ਡੈਫੀਨੇਸ਼ਨ ਉਹ ਬਦਲ ਗਈ ਹੈ।
ਜੀ ਜੀ ਜੀ
ਹੁਣ Sarpanch ਬਹੁਤ ਆਤ, ਸਾਰਿਆਂ ਦੀ ਅਸੀਂ ਗਿਣਤੀ ਨਹੀਂ ਕਹਿੰਦੇ, ਬਹੁਤ Sarpanch ਚੰਗੇ ਵੀ ਹੈ।
ਜੀ ਜੀ
ਪਿੰਡਾਂ ਦੇ ਵਿੱਚੋਂ ਦੇਖਿਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਵਾਇਆ ਸਰਪੰਚਾਂ ਨੇ ਬੀਤੇ 5 ਸਾਲਾਂ 'ਚ।
ਜੀ ਜੀ ਜੀ
ਪਰ ਕਈ Sarpanch ਐਦਾਂ ਦੇ ਵੀ ਦੇਖੇ ਆ ਜਿਨ੍ਹਾਂ ਨੇ ਮਾਂ ਦੇ ਪੁੱਤਾਂ ਨੇ 5 ਸਾਲ ਇੱਕੋ ਕੰਮ ਤੇ ਲੱਕ ਬੰਨਿਆ ਸੀ।
ਜੀ
ਪਿੰਡ ਦੇ ਵਿੱਚੋਂ ਆਪ ਹੀ ਬੰਦਾ ਫਸਾ ਦੇਣਾ, ਆਪ ਹੀ ਛਡਾ ਦੇਣਾ, 5000 10,000 ਇਧਰੋਂ ਕਮਾ ਲਿਆ, 5-4000 ਉਧਰੋਂ ਕਰਵਾ ਲਿਆ।
ਜੀ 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 ਜੀ। ਮੈਂ
ਜਦੋਂ Sarpanch ਦਲਗਿਰੀ ਕਰਨ ਲੱਗ ਜੇ ਨਾ, ਉਦੋਂ ਫਿਰ Sarpanch ਦੀ ਵੀ ਇੱਜ਼ਤ ਨਹੀਂ ਰਹਿੰਦੀ ਤੇ ਨਾ ਹੀ ਰਹਿੰਦੀ ਹੈ ਪਿੰਡ ਦੀ ਇੱਜ਼ਤ।
ਜੀ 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 ਜੀ। ਬਾਈ ਜੀ, ਕਿਉਂਕਿ ਪੰਜਾਬ ਦੇ ਆਪਾਂ ਕਹਿੰਦੇ ਨੇ ਵੀ 12,000 ਕਿੰਨੇ ਪਿੰਡ ਨੇ ਜੀ ਸਾਡੇ, ਹਨਾ, 88 ਪਿੰਡ ਨੇ, ਪੰਚਾਇਤਾਂ ਹੋ ਗਈਆਂ।
ਵਾਹ, 12,888 ਕਹਿੰਦੇ ਹੁੰਦੇ ਸੀ, ਹੁਣ 13,000 ਦੇ ਲਗਭਗ ਪੰਚਾਇਤਾਂ ਨੇ। ਕਈ ਯਾਰ ਆਪਸੀ ਧੜੇਬੰਦੀ ਇੱਥੋਂ ਤੱਕ ਵੱਧ ਗਈ, ਇੱਕ ਪਿੰਡ ਦੇ ਵਿੱਚ 7-7 ਪੰਚਾਇਤਾਂ ਬਣੀਆਂ ਹੋਈਆਂ ਨੇ।
ਜੀ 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 ਜੀ। ਬਾਈ ਜੀ, ਉਹ ਪੰਚਾਇਤਾਂ ਤਾਂ ਨਹੀਂ ਬਣੀਆਂ ਕਿਉਂਕਿ ਉਮੀਦਵਾਰ ਇੱਕ ਸੀ, ਮੰਨ ਲਓ ਉਹ ਉਮੀਦਵਾਰ ਹੋ ਗਏ ਚਾਰ, ਫਿਰ ਉਹਨਾਂ ਨੇ ਚਾਰ ਉਮੀਦਵਾਰਾਂ ਨੂੰ ਚੌਧਰ ਤਾਂ ਦੇਣੀ ਹੈ ਕਿਸੇ ਲੋਟ।
ਹੂੰ ਬਿਲਕੁਲ ਬਿਲਕੁਲ
ਉਹ ਇੱਕ ਪਿੰਡ ਦੀਆਂ ਚਾਰ ਪੰਚਾਇਤਾਂ ਬਣ ਗਈਆਂ, ਚਾਰਾਂ ਨੂੰ ਫਿਰ ਚੌਧਰ ਮਿਲ ਗਈ, ਵਿਕਾਸ ਕੁਛ ਨਹੀਂ ਹੋਇਆ।
ਬਿਲਕੁਲ।
ਜੇ ਕੰਮ ਦੇਖੀਏ ਬਾਈ ਜੀ, ਮੈਂ ਉਹੀ ਕਹਿਣਾ ਗੱਲ ਇੱਥੇ, ਜੇ ਵਿਕਾਸ ਕਰਨਾ ਅਸੀਂ ਪਿੰਡ ਦਾ, ਕਿਉਂਕਿ ਹੁਣ ਤੁਸੀਂ ਇੱਕ ਦੋ ਪਿੰਡ ਨੇ, ਉਹ ਇੱਕ ਸੱਕਾ ਵਾਲੀ ਪਿੰਡ ਸੁਣਿਆ ਹੋਣਾ ਤੁਸੀਂ, ਤੇ ਇੱਕ ਇੱਧਰ ਬਠਿੰਡੇ ਦਾ ਹੋਰ ਇੱਕ ਉਹ ਲੜਕੀ ਤੁਸੀਂ ਦੇਖੀ ਹੋਣੀ, ਉਹ ਲੜਕੀ ਪਿੰਡ ਦੀ Sarpanch ਹੈ।
ਹੂੰ
ਮਤਲਬ ਇੰਨਾ ਵਿਕਾਸ ਆ, ਮੇਨ ਸਰਪੰਚਾਂ ਨੂੰ ਪਤਾ ਹੀ ਨਹੀਂ ਹੈ ਵੀ ਜਿਹੜੇ ਜਿਹੜੇ ਫੰਡ ਨੇ, ਮੰਨ ਲਓ ਸੈਂਟਰ ਦੀਆਂ ਸਕੀਮਾਂ ਨੇ, ਪੰਜਾਬ ਦੀਆਂ ਸਕੀਮਾਂ ਨੇ, ਮਤਲਬ ਪੈਸਾ ਅਸੀਂ ਕਿੱਥੋਂ ਲੈ ਕੇ ਆਉਣਾ।
ਬਿਲਕੁਲ ਬਿਲਕੁਲ। ਹੂੰ
ਮਤਲਬ ਇੱਕ Sarpanch ਪਿੰਡ ਦਾ ਚੌਧਰ ਹੋਵੇ, ਇਹ ਨਾ ਮਤਲਬ ਇੱਕ ਛੋਟੇ ਕਿਸੇ ਮੁਲਾਜ਼ਮ ਤੱਕ ਹੀ ਸੀਮਤ ਰਹਿ ਜਾਵੇ ਵੀ ਆਹ ਸਾਡਾ ਮਤਲਬ ਕੰਮ ਕਰਿਓ। ਉਹ ਇਸ ਤਰ੍ਹਾਂ ਦਾ Sarpanch ਬਣੇ ਵੀ ਜਿਹੜਾ ਮਤਲਬ ਉਹ CM ਸਰਕਾਰੇ ਦਰਬਾਰੇ ਉਹ ਆਪਦੀ ਪਿੰਡ ਦੀ ਫਾਈਲ ਲੈ ਕੇ ਉੱਥੇ ਪਹੁੰਚਣ ਵਾਲਾ ਹੋਵੇ, ਇਹ ਨਾ ਹੋਵੇ ਵੀ ਥੱਲੇ ਮਤਲਬ ਗੇੜੇ ਕੱਢਦਾ ਹੀ ਰਹਿ ਜਾਵੇ, ਉਹਨੂੰ ਬੀਡੀਓਪੀ ਜਾਂ ਬੀਡੀ ਜਿਹੜੇ ਹੁੰਦੇ ਨੇ,
ਬਿਲਕੁਲ। ਬੀਡੀਪੀਓ ਹੁੰਦੇ ਨੇ, ਸੈਕਟਰੀ ਹੁੰਦੇ ਨੇ,
ਉਹ ਉਹਨੂੰ ਉਲਝਾ ਲੈਣ। ਮਤਲਬ ਉਹਨੂੰ ਇਹ ਚੀਜ਼ਾਂ ਤੇ ਜਾਗਰੂਕਤਾ ਹੋਵੇ, ਮੇਰਾ ਪਿੰਡ ਹੈ, ਮੇਰੀ ਇਹ ਆਪਣਾ ਜਿਹੜੀ ਪਿੰਡ ਦਾ ਮੇਰਾ ਭਾਈਚਾਰਾ, ਮੈਂ ਇਹਨੂੰ ਕਿਸ ਤਰ੍ਹਾਂ ਉੱਚੇ ਲੈ ਕੇ ਜਾਣਾ। ਕਿਉਂਕਿ ਜਿਹੜੇ ਪਿੰਡ ਨੇ ਤੁਸੀਂ ਦੇਖੋ ਬਾਈ ਜੀ, ਉਹ ਜਿਹੜੇ ਪਿੰਡਾਂ ਦੀ ਮੈਂ ਗੱਲ ਕਰ ਰਿਹਾ, ਉਹ ਫੋਰਨ ਕੰਟਰੀ ਨੂੰ ਮੱਤ ਪਾ ਰਹੇ ਨੇ।
ਨੌਜਵਾਨ Sarpanch ਨੇ ਦੇਖੋ, ਉੱਥੋਂ ਦੇ ਸਰਪੰਚਾਂ ਨੂੰ ਇਹ ਪਤਾ ਹੈ ਕਿ ਜਿਹੜਾ ਪੰਚਾਇਤ ਸੈਕਟਰੀ ਹੈ ਉਹ ਮੇਰਾ ਇੱਕ ਤਰ੍ਹਾਂ ਦੇ ਨਾਲ ਮਨੀਮ ਹੈ, ਉਹ ਮੇਰਾ ਅਫਸਰ ਨਹੀਂ। ਪਰ ਕਈ ਪਿੰਡਾਂ ਦੇ ਵਿੱਚ ਜਿਹੜੇ ਅਨਪੜ੍ਹ Sarpanch ਚੁਣੇ ਗਏ ਜਾਂ ਉਹ Sarpanch ਚੁਣੇ ਗਏ ਜਿਨ੍ਹਾਂ ਨੇ ਰਲ ਮਿਲ ਕੇ ਖਾਣਾ ਹੈ, ਉਹ ਫਿਰ ਜਦੋਂ ਸੈਕਟਰੀ ਆਊਗਾ, ਸਤਿ ਸ੍ਰੀ ਅਕਾਲ ਸੈਕਟਰੀ ਸਾਹਿਬ ਆਓ ਜੀ, ਉਹਨੂੰ ਮਤਲਬ ਐਵੇਂ ਜਵਾਈਆਂ ਵਾਂਗੂ ਪੂਜਣਗੇ। ਯਾਰ ਸੈਕਟਰੀ ਹੈ ਉਹ ਤੁਹਾਡਾ ਇੱਕ ਤਰ੍ਹਾਂ ਨਾਲ ਮਨੀਮ ਹੈ, ਤੁਹਾਡਾ ਇੱਕ ਅਸਿਸਟੈਂਟ ਹੈ। Sarpanch ਦੀ ਪਾਵਰ ਬਹੁਤ ਵੱਡੀ ਹੈ ਜੇ Sarpanch ਦਲਗਿਰੀ ਨਾ ਕਰੇ ਤਾਂ। Sarpanch ਦੀ ਜੁੱਤੀ ਕਾਇਮ ਹੋਵੇ, ਪਿੰਡ 'ਚ ਲੰਡੂ ਖੰਡੂ ਬੰਦਾ ਆ ਕੇ ਖੰਘ ਨਾ ਸਕੇ, ਕਿਸੇ ਦੀ ਧੀ ਭੈਣ ਦੇ ਨਾਲ ਕੋਈ ਇੱਕੀ ਦੁੱਕੀ ਕਰਦਾ ਉਹਦੇ ਪਿੰਡ 'ਚ ਹੀ ਜੁੱਤੀ ਫੇਰਨ ਦੀ ਜੁਰਤ ਰੱਖਣ ਵਾਲਾ Sarpanch ਹੋਵੇ ਤਾਂ ਉਸ ਪਿੰਡ ਦਾ ਨਾਂ ਆਪਣੇ ਆਪ ਹੀ ਚਮਕੂਗਾ ਔਰ ਉਸ ਪਿੰਡ ਨੂੰ ਗ੍ਰਾਂਟ ਵੀ ਆਪਣੇ ਆਪ ਮਿਲੂਗੀ। ਪਤਾ ਲੱਗ ਜਾਂਦਾ ਹੈ ਐਮਐਲਏ ਮੰਤਰੀਆਂ ਨੂੰ ਵੀ ਕਿ ਇਸ ਪਿੰਡ ਦਾ Sarpanch ਭਾਈ ਉਦੋਂ ਹੀ ਜੀ ਆਇਆਂ ਨੂੰ ਆਖੂਗਾ ਜਦੋਂ ਅਸੀਂ ਉਸ ਪਿੰਡ ਨੂੰ 4 ਪੈਸੇ ਦੀ ਗ੍ਰਾਂਟ ਦੇਵਾਂਗੇ। ਨਹੀਂ ਕਈ ਐਦਾਂ ਦੇ Sarpanch ਨੇ ਹੁਣ ਤੱਕ ਭਾਵੇਂ ਜਿਹੜੀ ਮਰਜ਼ੀ ਸਰਕਾਰ ਹੈ, ਪਿੰਡ ਨੂੰ ਚੁਆਨੀ ਨਹੀਂ ਮਿਲੀ ਹੁੰਦੀ।
ਜੀ ਜੀ ਜੀ, ਜੀ ਜੀ ਜੀ।
ਉਹ ਪਿੰਡ ਦਾ Sarpanch ਸਭ ਤੋਂ ਮੂਹਰੇ ਹੁੰਦਾ, ਜਿੰਦਾਬਾਦ ਜਿੰਦਾਬਾਦ ਮੁਰਦਾਬਾਦ। ਯਾਰ ਮੈਂ ਕਹਿੰਦਾ ਸਭ ਤੋਂ ਵੱਧ ਜਲੂਸ ਹੀ ਕਈ ਪਿੰਡਾਂ ਦੇ Sarpanch ਕੱਢਿਆ ਹੁੰਦਾ।
ਕੱਢ ਰਹੇ ਨੇ। ਮੈਂ ਉਹੀ ਬਾਈ ਜੀ ਕਹਿਣਾ, ਕਿਉਂਕਿ ਇਹ ਇੱਕ ਨਾ ਪਵਿੱਤਰ ਹੁੰਦਾ, ਕਿਉਂਕਿ ਇੱਥੋਂ ਨਾ ਜਿਹੜੀ ਆਪਾਂ ਕਹਿੰਦੇ ਆ ਵੀ ਸਾਡੀਆਂ ਕੋਈ ਵੀ ਇਲੈਕਸ਼ਨ ਆ, ਉਹ ਇੱਥੋਂ ਸਾਡੀਆਂ ਸੱਥਾਂ ਤੇ ਸਾਡੀਆਂ ਪੰਚਾਇਤਾਂ ਤੋਂ ਚੱਲਦੀ ਹੈ।
ਬਿਲਕੁਲ।
ਸਾਡਾ ਮਤਲਬ ਜਿਹੜਾ ਕਿਰਦਾਰ ਹੈ ਪੰਜਾਬ ਨੂੰ ਦੇਖੋ, ਪੰਜ ਆਬਾਂ ਦੀ ਜਿਵੇਂ ਕਹਦੀਏ ਪੰਜਾਬ ਦੀ ਧਰਤੀ ਹੈ। ਪੰਜਾਬ ਸ਼ੁਰੂ ਤੋਂ ਹੀ ਪੂਰੇ ਵਰਲਡ ਦੇ ਵਿੱਚ ਜਦੋਂ ਪੰਜਾਬ ਦਾ ਨਾਮ ਆਉਂਦਾ ਤਾਂ ਇੱਕ ਮਤਲਬ ਬੰਦੇ ਦੇ ਚਿਹਰੇ ਤੇ ਹਾਸਾ ਆਉਂਦਾ। ਪੰਜਾਬ ਪੰਜਾਬ ਕਹਿਣਾ
ਜਿਵੇਂ ਫੁੱਫੜ ਕਹਿੰਦੇ ਹੋਏ ਨਾ ਮੂੰਹ ਭਰ ਜਾਂਦਾ ਹੈ, ਏਦਾਂ ਹੀ ਪੰਜਾਬ ਕਹਿਣ ਲੱਗੇ ਜੇ ਪੰਜਾਬ ਕਹਿੰਦੇ ਆਪਾਂ ਮੂੰਹ ਭਰ ਜਾਂਦਾ।
ਪੰਜ ਆਬਾਂ ਦਾ ਜਿਵੇਂ ਕਹਿੰਦੇ ਨੇ ਪੰਜਾਬ ਬਣਿਆ ਪਰ ਇਹ ਸਾਡੇ ਲੋਕ ਨੇ ਜਿਹੜਾ ਅੱਜ ਲੋਕਾਂ ਦਾ ਮਿਆਰ ਡਿੱਗ ਗਿਆ, ਮਤਲਬ ਅਸੀਂ ਥੋੜੀ ਜਿਹੀ ਆਪਣੀ ਚਾਪਲੂਸੀ ਲਈ, ਥੋੜੇ ਜਿਹੇ ਅਸੀਂ ਆਪਣੇ ਕੰਮ ਕਢਵਾਉਣ ਲਈ ਅਸੀਂ ਆਪਣੇ ਜਿਹੜਾ ਮਤਲਬ ਸਾਡੀ ਆਤਮਾ ਉਹ ਅਸੀਂ ਗੇਰ ਲਈ ਆ।
ਪੰਜ ਪਾਣੀਆਂ ਦੀ ਧਰਤੀ।
ਤੇ ਹੁਣੇ ਬੇਨਤੀ ਕਰਾਂਗੇ, Sarpanchi ਦੀ ਅੱਜ ਵਿਸ਼ਾ ਚੱਲਿਆ ਸੀ ਵੀ ਜਿਹੜੀ Sarpanchi ਹੈ ਇਹਨੂੰ ਮਤਲਬ ਤੁਸੀਂ ਆਪਦਾ ਜ਼ਮੀਰ ਨਾ ਗੇਰਿਓ, ਇਹਨੂੰ ਇੱਕ ਪਿੰਡ ਨੂੰ ਰੀਪ੍ਰਜੈਂਟ ਕਰਨਾ। ਜੋ ਤੁਸੀਂ ਮਤਲਬ ਪਿੰਡ ਦੀ ਕੋਈ ਤਰੱਕੀ ਕਰੋਗੇ ਜਾਂ ਪਿੰਡ ਦਾ ਕੋਈ ਵਿਕਾਸ ਕਰੋਗੇ, ਉਹਨੂੰ ਮਤਲਬ ਇੱਕ ਪੰਜਾਬ ਦੇ ਇੱਕ ਅਨਿੱਖੜਵਾਂ ਜਿਵੇਂ ਕਹੀਏ। ਦੂਜੀ ਗੱਲ ਸਰਕਾਰਾਂ ਨੂੰ ਬੇਨਤੀ ਹੈ, ਤੁਸੀਂ ਕਿਹਾ ਵੀ ਸਰਬਸੰਮਤੀਆਂ ਹੁਣ, ਵੱਡਾ ਕਾਰਨ ਹੈ ਵੀ ਸਰਬਸੰਮਤੀਆਂ ਹੋਣ, ਪਿੰਡ ਦਾ ਭਾਈਚਾਰਾ ਏਕਾ ਬਚਿਆ ਰਹੇ। ਕਿਉਂਕਿ ਜੇ ਸਰਬਸੰਮਤੀ ਹੋਊਗੀ, ਜਿਹੜੇ ਉਹ ਪੈਸੇ ਮੰਨ ਲਓ ਕਿਸੇ ਨੇ ਉਹਨੇ ਮੰਨ ਲਓ ਕਿਸੇ ਸ਼ਰਾਬ ਦੇ ਵਿੱਚ ਜਾਂ ਕਿਸੇ ਉਹਨੇ ਹੋਰ ਮਤਲਬ ਕਿਸੇ ਵੀ ਪੈਸੇ ਖਰਾਬ ਕਰਨੇ ਸੀ ਐਡਵਰਟਾਈਜ਼ ਦੇ ਵਿੱਚ ਜਾਂ ਹੋਰ ਕਰਨੇ ਸੀ, ਉਹ ਪਿੰਡ ਦੇ ਕਿਸੇ ਗਰੀਬ ਕੁੜੀ ਦਾ ਵਿਆਹ। ਕਿਉਂਕਿ ਹੁਣ ਬਾਈ ਜੀ ਅਸੀਂ ਸੰਸਥਾ ਚਲਾਉਂਦੇ ਆ, ਨਦਰ ਫਾਊਂਡੇਸ਼ਨ ਨਾਮ ਦੀ ਸੰਸਥਾ, ਮਤਲਬ ਉਹਦੇ ਵਿੱਚ ਅਨੇਕਾਂ ਹੀ ਕਾਰਜ ਪੂਰੇ ਪੰਜਾਬ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ। ਮਤਲਬ ਉਹ ਇਹ ਕਈ ਵਾਰ ਇਹ ਦੇਖਦੇ ਆ ਵੀ ਉੱਥੋਂ ਤਰਨ ਤਾਰਨ ਤੋਂ, ਗੁਰਦਾਸਪੁਰ ਤੋਂ ਜਾਂ ਹੋਰ ਉਹ ਮਤਲਬ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਸਾਨੂੰ ਫੋਨ ਕਰਦੇ ਨੇ। ਕਈ ਵਾਰ ਇਹ ਸੋਚੀਦਾ ਵੀ ਉਹ ਇੰਨੀ ਦੂਰੋਂ ਬੈਠੇ ਨੇ ਯਾਰ ਵੀ ਮਤਲਬ ਇਹ ਬੰਦੇ ਕੰਮ ਕਰਨਗੇ, ਪਰ ਇਹ ਆ ਵੀ ਜਿੱਡੀਆਂ ਜਿੱਡੀਆਂ ਉਹ ਪੰਚਾਇਤਾਂ ਨੇ, ਜਿੱਡੇ ਜਿੱਡੇ ਸੋਹਣੇ ਉੱਥੇ ਕੋਠੀਆਂ ਨੇ, ਜਦੋਂ ਜਾਈਦਾ ਉਸ ਪਿੰਡ ਦੇ ਵਿੱਚ ਵੀ ਯਾਰ ਇਹ ਰੌਲਾ ਤਾਂ ਵੀ 10-15 ਹਜ਼ਾਰ ਦਾ ਸੀ ਪੇਸ਼ੈਂਟ ਦਾ।
ਹਾਂ,
ਉਹ ਮਤਲਬ ਅਸੀਂ ਜਾਈਏ ਤੇ ਜਾ ਕੇ ਉੱਥੇ ਮਤਲਬ ਉਸ ਦਾ ਹੱਲ ਕਰੀਏ।
10-15 ਹਜ਼ਾਰ।
ਤੇ ਬੇਨਤੀ ਕਰਾਂਗੇ ਵੀਰ ਮੇਰੇ, ਉਹ ਪਿੰਡਾਂ ਦੇ ਵਿੱਚ ਬਹੁਤ ਕੰਮ ਹੁੰਦੇ ਨੇ, ਚਾਹੇ ਸਾਡਾ NRI ਬਾਹਰ ਬੈਠਾ ਹੈ, ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਬੈਠੇ ਹੋ, ਪਿੰਡਾਂ ਦੇ ਵਿੱਚ ਕਿਸੇ ਨੂੰ ਬਾਹਰਲੇ ਬੰਦੇ ਨੂੰ ਕਹੀਏ, ਅੱਜ ਕੱਲ੍ਹ NGO ਬਹੁਤ ਨੇ, ਕਿਸੇ ਨੂੰ ਕਹਿੰਦੇ ਨੇ, ਫਿਰ ਉਹਦਾ ਆਪਾਂ ਇੱਕ ਸਵਾਲ ਚੱਕਦੇ ਨੇ ਜੀ, ਇਹ ਮਿਸਯੂਜ਼ ਕਰਦੇ ਨੇ ਜੀ। ਬਾਈ ਜੀ, ਪਿੰਡੋਂ ਪਿੰਡੀ ਇਹੀ ਦੇਖਿਆ ਕਰੋ ਵੀ ਜਿੱਥੇ ਕੋਈ ਤੁਹਾਨੂੰ ਲੋੜਵੰਦ ਲੱਗਦਾ ਹੈ, ਕੋਈ ਤੁਹਾਨੂੰ ਮੰਨ ਲਓ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ 5-10 ਹਜ਼ਾਰ ਦੀ ਗੱਲ ਹੁੰਦੀ ਹੈ, ਉਹਦੀ ਸਮੱਸਿਆ ਮਤਲਬ ਸੁਲਝ ਕੇ, ਜਿਵੇਂ ਆਪਦੇ ਤੌਰ ਤੇ ਕਲੱਬ ਬਣੇ ਹੁੰਦੇ ਨੇ, ਪੰਚਾਇਤਾਂ ਹੁੰਦੀਆਂ ਨੇ ਜਾਂ ਹੋਰ, ਤੁਸੀਂ ਉੱਥੇ ਹੀ ਥੋੜੇ ਜਿਹੇ ਪੈਸਿਆਂ ਨਾਲ ਉਹ ਬੰਦੇ ਦਾ ਇਲਾਜ ਹੋਣਾ ਹੁੰਦਾ, ਤੇ ਤੁਸੀਂ ਉੱਥੇ ਹੀ ਉਹਦੀ ਮਦਦ ਕਰਦੇ
ਕੁੱਲ ਮਿਲਾ ਕੇ ਕੁੱਲ ਮਿਲਾ ਕੇ ਬਾਈ ਸੁਖਦੀਪ, ਤੁਹਾਡਾ ਇਹ ਕਹਿਣਾ ਹੈ ਵੀ ਪਿੰਡ ਪਿੰਡ ਦੇ ਵਿੱਚ 5-5 7-7 ਨੌਜਵਾਨ ਮੁੰਡੇ ਇਕੱਠੇ ਹੋਣ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਰ ਇੱਕ ਪਿੰਡ ਚੋਂ ਯਾਰ 2-2 4-4 ਮੁੰਡੇ ਬਾਹਰ ਗਏ ਨੇ ਜਿਹੜੇ ਚੰਗੀ ਤਰ੍ਹਾਂ ਸੈਟਲ ਨੇ।
ਜੀ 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 ਜੀ
ਕਈ ਤਾਂ ਵਿਚਾਰੇ ਮੇਰੇ ਵਰਗੇ ਜੇ ਭੁੱਖ ਨੰਗ ਨਾਲ ਲੜ ਰਹੇ ਹੁੰਦੇ ਨੇ, ਉਹਨਾਂ ਤੋਂ ਨਾ ਮੰਗਿਓ, ਉਹ ਕੈਨੇਡਾ ਕਿਤੇ ਉਂਝ ਹੀ ਵਿਚਾਰੇ ਡਿਪਰੈਸ਼ਨ ਚੱਲ ਜਾਣ।
ਜੀ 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 ਜੀ
ਜਿਹੜੇ ਪੁਰਾਣੇ ਗਏ ਨੇ, ਇੱਕ ਮਹੀਨੇ ਬਾਅਦ ਉਹਨਾਂ ਨੂੰ ਤਨਖਾਹ ਲਾ ਦਿਓ ਭਾਈ 1200, 1000, 1500, 2000 ਹਰ ਇੱਕ ਨੇ ਦੇਣਾ।
ਜੀ ਜੀ ਜੀ
ਉਹ ਪਿੰਡ ਦਾ ਇੱਕ ਸਾਂਝਾ ਫੰਡ ਰੱਖੋ, ਟਰਾਂਸਪੇਰੈਂਟ ਰੱਖੋ।
ਜੀ ਜੀ ਜੀ
ਪਿੰਡ 'ਚ 5-7 ਜਗ੍ਹਾ ਤੁਸੀਂ ਪੋਸਟਰ ਲਾਓ ਕਿ ਇਸ ਵਾਰੀ ਇੰਨੇ ਪੈਸੇ ਆਏ ਹੈ, ਇੰਨੇ ਪੈਸੇ ਆਪਾਂ ਫਲਾਣੇ ਗਰੀਬ ਪਰਿਵਾਰ ਦੀ ਬਿਮਾਰੀ ਤੇ ਲਾਤੇ ਹੈ, ਇੰਨੇ ਆਪਣੇ ਕੋਲ ਬਚ ਗਿਆ, ਉਹ ਪੈਸੇ ਸਾਂਝੇ ਫੰਡ 'ਚ ਰੱਖੋ ਜਾਂ ਇੱਕ ਬੈਂਕ ਅਕਾਊਂਟ ਖੁਲਾ ਲਓ ਸੰਸਥਾ ਦੇ ਨਾਂ ਤੇ।
ਜੀ ਬਿਮਾਰੀ ਤੇ ਲਾਉਣੇ ਆ। ਜੀ ਜੀ
ਹਰ ਇੱਕ ਪਿੰਡ ਦੇ ਵਿੱਚ 5-5 7-7 ਨੌਜਵਾਨ ਇਦਾਂ ਦੇ ਜ਼ਰੂਰ ਅੱਗੇ ਆਉਣ। ਦੇਖੋ, ਜੇ ਰੰਗਲਾ ਪੰਜਾਬ ਬਣਾਉਣਾ, ਇਕੱਲਾ ਭਗਵੰਤ ਮਾਨ ਨਹੀਂ ਕਿ ਰੰਗਲਾ ਪੰਜਾਬ ਪੇਂਟਰ ਵਾਂਗੂ ਰੰਗ ਫੇਰ ਕੇ ਬੁਰਸ਼ ਫੇਰ ਦੋ ਤੇ ਰੰਗਲਾ ਪੰਜਾਬ ਬਣ ਗਿਆ। ਰੰਗਲਾ ਪੰਜਾਬ ਬਣਾਉਣ ਦੇ ਲਈ ਸਾਰਿਆਂ ਨੂੰ ਹਿੱਸਾ ਪਾਉਣਾ ਪੈਂਦਾ। ਤੁਹਾਨੂੰ, ਮੈਨੂੰ, ਸੁਖਦੀਪ ਨੂੰ, ਜਿੰਨੇ ਸਾਡੇ ਕੈਮਰਾਮੈਨ ਸਾਹਿਬ, ਸਾਰਿਆਂ ਨੂੰ ਅੱਗੇ ਆਉਣਾ ਪੈਣਾ। ਤੁਹਾਨੂੰ ਵੀ, ਸਾਨੂੰ ਵੀ। ਰੰਗਲਾ ਪੰਜਾਬ ਕੋਈ ਇੱਕ ਬੰਦਾ ਨਹੀਂ ਬਣਾ ਸਕਦਾ, ਇਹ ਸਾਰਿਆਂ ਦਾ ਫਰਜ਼ ਬਣਦਾ।
ਦੂਜਾ
ਅੱਜ ਦਾ ਜਿਹੜਾ ਸਾਡਾ ਵਿਸ਼ਾ ਸੀ ਉਹ ਸੀ Sarpanchi ਚੋਣਾਂ ਨੂੰ ਲੈ ਕੇ ਕਿ 20 ਅਕਤੂਬਰ ਦੇ ਨੇੜੇ ਤੇੜੇ Sarpanchi ਚੋਣਾਂ ਹੋਣੀਆਂ ਨੇ।
ਜੀ
ਸੁਖਦੀਪ ਗਿੱਲ ਬਾਈ ਵਿਸ਼ੇਸ਼ ਤੌਰ ਤੇ ਸਾਡੇ ਨਾਲ ਲੁਧਿਆਣੇ ਤੋਂ ਜੁੜੇ ਆ ਕੇ, ਔਰ ਇਹ ਜਿਹੜਾ ਅੱਜ ਦਾ ਵਿਸ਼ਾ ਸੀ ਆਪਾਂ ਇਸ ਨੂੰ ਇੱਥੇ ਹੀ ਖਤਮ ਕਰਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨਵੇਂ ਵਿਸ਼ੇ ਦੇ ਨਾਲ ਫੇਰ ਨਵੇਂ ਗੈਸਟ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Nirpakh Post. ਧੰਨਵਾਦ, ਸਤਿ ਸ਼੍ਰੀ ਅਕਾਲ। ਧੰਨਵਾਦ ਬੂਟਾ ਸਿੰਘ ਜੀ ਤੁਹਾਡਾ ਵੀ ਬਹੁਤ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ ਬਾਈ ਜੀ, ਧੰਨਵਾਦ।